ਭਗਵੰਤ ਮਾਨ ਘੱਟ ਕੰਮ ਕਰੇ, ਵੱਧ ਕੰਮ ਕਰੇ, ਪਰ ਖੜਾ ਤਾਂ ਪੰਜਾਬ ਨਾਲ ਹੈ ਨਾ, ਉਹ ਵਿਕਿਆ ਤਾਂ ਨਹੀਂ ਨਾ। ਉਹਨੇ ਕੇਂਦਰ ਅੱਗੇ ਕਿਸੇ ਲਾਲਚ ਨੂੰ ਅੱਖਾਂ ਬੰਦ ਕਰਕੇ ਫੈਸਲੇ ਨਹੀਂ ਮੰਨੇ ਉਹਨਾਂ ਨੇ। ਔਰ ਜਿੰਨਾ ਭਗਵੰਤ ਮਾਨ ਕਰੀ ਜਾਂਦਾ ਹੈ, ਜਿਵੇਂ ਕੇਂਦਰ ਐਡਾ ਤਕੜਾ ਹੈ, ਜਿੰਨਾ ਭਗਵੰਤ ਮਾਨ ਕਰੀ ਜਾਂਦਾ ਹੈ ਸੰਦੀਪ ਜੀ, ਇੰਨਾ ਕੈਪਟਨ ਅਮਰਿੰਦਰ ਨਹੀਂ ਕਰ ਸਕਿਆ, ਇੰਨਾ ਸੁਖਬੀਰ ਬਾਦਲ ਨਹੀਂ ਕਰ ਸਕਿਆ। ਤੇ ਇਹ ਐਵੇਂ ਨਹੀਂ ਪੰਗੇ ਲਈ ਜਾਂਦਾ ਭਗਵੰਤ ਮਾਨ। ਹੁਣ ਤੁਸੀਂ ਦੇਖੋ, ਵਿਧਾਨ ਸਭਾ 'ਚ ਮੋਦੀ ਦੀਆਂ ਕਹਾਵਤਾਂ ਸੁਣਾਤੀਆਂ ਭਗਵੰਤ ਮਾਨ ਨੇ ਵੀ ਮੋਦੀ ਸਾਹਿਬ ਦਾ ਪਤਾ ਨਹੀਂ ਲੱਗਦਾ ਵੀ ਇੱਥੇ ਇੱਕ ਸੌ ਚਾਲੀ ਕਰੋੜ ਲੋਕ ਨੇ ਤੇ ਜਿੱਥੇ ਪਚਾਨਵੇਂ ਸੌ ਦੀ ਆਬਾਦੀ ਹੈ ਤੁਸੀਂ ਉੱਥੇ ਤੁਰੇ ਫਿਰਦੇ ਹੋ। ਪਚਾਨਵੇਂ ਸੌ ਲੋਕ ਤਾਂ ਸਾਡੇ ਜੇਸੀਬੀ ਦੇਖਣ ਆ ਜਾਂਦੇ ਜੇ ਕਿਸੇ ਦਾ ਘਾਟ ਆਉਂਦੀ ਹੋਵੇ। ਪ੍ਰਧਾਨ ਮੰਤਰੀ ਦੇ ਨਾਲ ਪੰਗਾ ਲੈਣਾ, ਪ੍ਰਧਾਨ ਮੰਤਰੀ ਦੇ ਖਿਲਾਫ ਲੌਜਿਕ ਤੇ ਬੋਲਣਾ, ਇਹ ਕੋਈ ਇਮਾਨਦਾਰ ਬੰਦਾ ਹੀ ਕਰ ਸਕਦਾ ਹੈ। ਪੰਜਾਬ ਦੇ ਲੋਕਾਂ ਨੇ ਵੇਖ ਲਿਆ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਪਿਛਲੀਆਂ ਸਰਕਾਰਾਂ ਦੀਆਂ ਕਰਤੂਤਾਂ ਵਿਧਾਨ ਸਭਾ ਦੇ ਮੰਚ ਤੇ ਖੋਲ-ਖੋਲ ਕੇ ਰੱਖ ਰਿਹਾ। ਤੁਸੀਂ ਵੇਖੋ, ਇੱਕ ਪਾਸੇ ਨਵਾਂ ਜਿਹੜਾ ਤੱਥ ਸਾਹਮਣੇ ਆਇਆ ਕਿ ਜਿਹੜੇ ਸਾਡੇ ਡੈਮ ਸਰਹੱਦ ਦੇ ਲਾਗੇ ਨੇ, ਜਿਹੜੇ ਤਾਂ ਸਰਹੱਦਾਂ ਤੇ ਡੈਮ ਹੈ ਉੱਥੇ ਤਾਂ ਪੰਜਾਬ ਪੁਲਿਸ ਰਾਖੀ ਕਰ ਰਹੀ ਹੈ, ਤੈਨਾਤੀ ਕਰ ਰਹੀ ਹੈ, ਔਰ ਜਿਹੜੇ ਭਾਖੜੇ ਵਾਲੇ ਪਾਸੇ ਆ ਡੈਮ, ਕੇਂਦਰ ਚਾਹੁੰਦਾ ਇਹਨਾਂ ਦਾ ਕੰਟਰੋਲ ਸਾਡੇ ਸੀ I S F ਨੂੰ ਦੇ ਦਿਓ ਵੀ ਭਾਈ ਜੇ ਤੁਹਾਨੂੰ ਐਡੀ ਚਿੰਤਾ ਹੈ, ਜਿਹੜੇ ਡੈਮ ਸਾਡੇ ਸਰਹੱਦ ਲਾਗੇ ਆ ਤੁਸੀਂ ਪਹਿਲਾਂ ਉੱਥੇ ਜਾਓ। ਪਰ ਉੱਥੇ ਵੀ ਕਿਉਂ ਜਾਓ? ਕਿਉਂਕਿ ਜਦੋਂ ਸਾਡੀ ਪੰਜਾਬ ਪੁਲਿਸ ਸਮਰੱਥ ਹੈ। ਔਰ ਕਾਂਗਰਸ ਦੀ ਭੂਮਿਕਾ ਲਗਾਤਾਰ ਸ਼ੱਕੀ ਬਣਦੀ ਚਲੀ ਜਾ ਰਹੀ ਹੈ। ਇੰਜ ਲੱਗਦਾ ਹੈ ਕਿ ਪਿਛਲੇ ਸਮਿਆਂ 'ਚ ਕਾਂਗਰਸ ਪੰਜਾਬ ਦੇ ਹੱਕ ਬਚਾ ਹੀ ਨਹੀਂ ਸਕੀ, ਕਿਉਂਕਿ ਇਕਿਆਸੀ 'ਚ ਵੀ ਜਦੋਂ ਪਾਣੀਆਂ ਦੀ ਕਾਣੀ ਵੰਡ ਹੋਈ ਤੇ ਉਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਸੀ ਪੰਜਾਬ ਤੇ ਬੀਬੀ ਇੰਦਰਾ ਗਾਂਧੀ ਇਕਿਆਸੀ 'ਚ ਦੇਸ਼ ਦੀ ਪ੍ਰਧਾਨ ਮੰਤਰੀ ਸੀ। ਜਦੋਂ ਉੱਨੀ ਸੌ ਛਿਆਹਠ 'ਚ ਪੰਜਾਬ ਦਾ ਪੁਨਰਗਠਨ ਹੋਇਆ ਉਦੋਂ ਵੀ ਕਾਂਗਰਸ ਵਾਲੇ ਸੀ ਸੱਤਾ 'ਚ। ਸੋ ਇਹਦਾ ਮਤਲਬ ਹੈ ਕਾਂਗਰਸ ਜਦੋਂ ਸੂਬੇ 'ਚ ਰਹੀ ਤੇ ਕੇਂਦਰ ਦੀ ਕਾਂਗਰਸ ਨੇ ਦੱਬ ਕੇ ਪੰਜਾਬ ਨੂੰ ਸਿਆਸੀ ਤੌਰ ਤੇ ਸ਼ੋਸ਼ਣ ਕੀਤਾ ਪੰਜਾਬ ਦਾ। ਔਰ ਪੰਜਾਬ ਦੇ ਪੁਰਾਣੇ ਸਮਿਆਂ ਦੇ ਕਾਂਗਰਸੀ ਲੀਡਰ ਵੀ, ਜਿਨ੍ਹਾਂ ਨੂੰ ਕਦੇ ਪਾਣੀਆਂ ਦਾ ਰਾਖਾ, ਮਿੱਟੀ ਦਾ ਰਾਖਾ, ਪੰਜਾਬ ਦਾ ਵਿਕਾਸ ਦਾ ਰਾਖਾ ਜਿਹੜੇ ਨਾਅਰੇ ਦਿੰਦੇ ਨੇ ਨਾ ਕਾਂਗਰਸੀ, ਮੈਨੂੰ ਲੱਗਦਾ ਇਹਨਾਂ ਤੇ ਸਵਾਲ ਖੜੇ ਹੋ ਗਏ। ਲੋਕ ਹੁਣ ਭਰੋਸਾ ਜਿਹਾ ਕਰਨੋਂ ਹਟ ਗਏ ਕਾਂਗਰਸ ਦੇ ਲੀਡਰਾਂ ਤੇ ਵੀ ਇਹ ਝੂਠ ਬਹੁਤ ਬੋਲਦੇ ਨੇ। ਹੁਣ ਦੇਖੋ, ਵਿਧਾਨ ਸਭਾ ਦੇ ਸੈਸ਼ਨ 'ਚ ਭਗਵੰਤ ਮਾਨ ਨੇ ਤੱਥਾਂ ਦੇ ਨਾਲ ਗੱਲ ਕੀਤੀ ਹੈ ਕਿ ਭਾਵੇਂ ਚਰਨਜੀਤ ਚੰਨੀ ਹੋਵੇ, ਉਸ ਤੋਂ ਪਹਿਲਾਂ ਕੈਪਟਨ, ਇਹ ਸਾਡੇ ਡੈਮਾਂ ਦੀ ਸੁਰੱਖਿਆ ਹੀ ਨਹੀਂ ਕਰ ਸਕੇ। ਸਤਾਨਵੇਂ ਹਜ਼ਾਰ ਰੁਪਈਆ ਇੱਕ ਸੀ I S F ਦੇ ਮੁਲਾਜ਼ਮ ਦਾ ਖਰਚਾ ਆਣਾ ਤੇ ਉਹ ਵੀ ਪੰਜਾਬ ਨੂੰ ਦੇਣਾ ਪੈਣਾ, ਤੇ ਉਹਦੇ ਨਾਲੋਂ ਤਾਂ ਜਿਹੜੇ ਪੰਜਾਹ ਸੌ ਮੁਲਾਜ਼ਮ ਉੱਥੇ ਤੈਨਾਤ ਹੋਣੇ ਆ ਤੇ ਭਗਵੰਤ ਮਾਨ ਪੰਜਾਬ ਪੁਲਿਸ 'ਚ ਭਰਤੀ ਕਰ ਲੂਗਾ। ਜੇ ਰੁਜ਼ਗਾਰ ਦੇਣਾ ਹੈ ਡੈਮ ਦੀ ਸੁਰੱਖਿਆ ਦਾ ਤੇ ਉਹ ਪੰਜਾਬੀਆਂ ਨੂੰ ਕਿਉਂ ਨਾ ਮਿਲੇ? ਸੋ ਕਹਿਣ ਦਾ ਮਤਲਬ ਹੈ ਕਿ ਸਾਰੇ ਇੱਕ ਇੱਕ ਕਰਕੇ ਇਹਨਾਂ ਨੇ ਹੱਕ ਪੰਜਾਬ ਦੇ ਪਾਣੀਆਂ ਦੇ, ਡੈਮਾਂ ਦੇ ਹੌਲੀ ਹੌਲੀ ਕਰਕੇ ਕੇਂਦਰ ਨੂੰ ਦੇਤੇ। ਕੇਂਦਰ ਅੱਗੇ ਇਹ ਲਿਫੇ ਰਹੇ, ਕਿਉਂਕਿ ਹੁਣ ਤਾਂ ਇਹ ਖੁਸ਼ਕਿਸਮਤੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਗਰ ਅੱਜ ਪੰਜਾਬ 'ਚ ਅਕਾਲੀ ਬੀਜੇਪੀ ਵਾਲੇ ਹੁੰਦੇ ਤੇ ਸੀ I S F ਦੀ ਤੈਨਾਤੀ ਹੋ ਜਾਣੀ ਸੀ। ਨਾ ਸੁਖਬੀਰ ਬਾਦਲ ਦੀ ਐਡੀ ਜੁਰਅਤ ਤੇ ਨਾ ਕਿਸੇ ਬੀਜੇਪੀ ਦੇ ਲੀਡਰ ਦੀ ਐਡੀ ਜੁਰਅਤ ਕਿ ਉਹ ਕੇਂਦਰ ਦੇ ਫੈਸਲਿਆਂ ਦੇ ਸਾਹਮਣੇ ਖੜ ਜੇ। ਤੇ ਜੇ ਉੱਪਰ ਕਾਂਗਰਸ ਦੀ ਸਰਕਾਰ ਹੁੰਦੀ, ਕਾਂਗਰਸੀ ਵੀ ਲਿਫ ਜਾਣੇ ਸੀ, ਕਾਂਗਰਸੀ ਵੀ ਲਿਫ ਜਾਣੇ ਸੀ, ਜਿਵੇਂ ਪੁਰਾਣੇ ਸਮਿਆਂ 'ਚ ਦਰਬਾਰਾ ਸਿੰਘ ਹੋ ਗਿਆ, ਜਾਂ ਤੁਸੀਂ ਵੇਖੋ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਕਾਂਗਰਸ ਦਾ ਸੀ, ਲੇਕਿਨ ਜਿਹੜੀ ਮੌਕੇ ਦੀ ਕੇਂਦਰ ਦੀ ਸਰਕਾਰ ਸੀ ਉਹਦੀ ਗੱਲ ਮੰਨ ਲੈਂਦਾ ਸੀ। ਭਗਵੰਤ ਮਾਨ ਨੇ ਬੜੇ ਚੰਗੇ ਤਰੀਕੇ ਨਾਲ ਵਿਧਾਨ ਸਭਾ 'ਚ ਵੀ ਇਹ ਗੱਲ ਰੱਖਤੀ ਕਿ ਜਦੋਂ ਕੇਂਦਰ ਦੀ ਮੀਟਿੰਗ ਸੀ ਤੇ ਉਹ ਕਹਿੰਦੇ ਤੇਈ ਮਿਲੀਅਨ ਏਕੜ ਫੁੱਟ ਪਾਣੀ ਲਿਆਉਣਾ ਹੈ, ਤੇ ਭਗਵੰਤ ਮਾਨ ਕਹਿੰਦਾ ਮੈਂ ਤੁਰੰਤ ਹਾਮੀ ਭਰਤੀ ਵੀ ਹੁਣ ਤੇਈ ਮਿਲੀਅਨ ਏਕੜ ਫੁੱਟ ਲਿਆਈਓ, ਮੁੱਕਰਿਓ ਨਾ ਵੀ ਕਿਤੇ ਟਰੰਪ ਟਰੰਪ ਕੋਈ ਨਵਾਂ ਫੈਸਲਾ ਕਰਦੇ ਤੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਜਿਹੜਾ ਇੰਡਸ ਵਾਟਰ ਹੈ ਉਹਨੂੰ ਅਸੀਂ ਦੁਬਾਰਾ ਸ਼ੁਰੂ ਕਰਦੇ ਹਾਂ।
ਮੈਂ ਕਹਿੰਦਾ ਅਗਰ ਇਹ ਸਮਝੌਤਾ ਬਹਾਲ ਵੀ ਹੁੰਦਾ ਪਾਕਿਸਤਾਨ ਨੂੰ ਪਾਣੀ ਜਾਣ ਵਾਲਾ, ਤਾਂ ਵੀ ਜਿਹੜਾ ਫਾਲਤੂ ਪਾਣੀ ਹੈ ਉਹ ਲਿਆਇਆ ਜਾ ਸਕਦਾ ਹੈ। ਸਮਝੌਤਿਆਂ ਨਾਲੋਂ ਵੱਧ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਸੋ ਭਗਵੰਤ ਮਾਨ ਦਾ ਬੜਾ ਕੜਾਕੇ ਕੱਢ ਭਾਸ਼ਣ ਸੀ, ਚੰਗਿਆੜੇ ਕੱਢ ਭਾਸ਼ਣ ਸੀ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ। ਔਰ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਆਉਣ ਲੱਗ ਗਈ ਕਿ ਕਾਂਗਰਸ ਵਾਲੇ ਵਿਰੋਧੀ ਧਿਰ 'ਚ ਭਾਵੇਂ ਬੈਠੇ ਨੇ, ਪਰ ਪੁਰਾਣੇ ਸਮਿਆਂ ਦੇ ਵਿੱਚ ਇਹਨਾਂ ਨੇ ਜਿਸ ਤਰ੍ਹਾਂ ਦੀਆਂ ਕਾਣੀਆਂ ਵੰਡਾਂ ਕੀਤੀਆਂ ਨੇ ਨਾ, ਇਹਨਾਂ ਕੋਲੇ ਤਰਕ ਕੋਈ ਨਹੀਂ ਸਿਵਾਏ ਰੋਂਡੀ ਪਿੱਟਣ ਤੋਂ। ਸਾਰੇ ਨਹੀਂ ਪਿੱਟਦੇ, ਕਈ ਕਾਂਗਰਸ ਦੇ ਲੀਡਰ ਜਿਵੇਂ ਹੁੰਦੇ ਆ ਨਾ ਵੀ ਰੋਂਡੀ ਪਿੱਟਣ ਲੱਗ ਜਾਂਦੇ ਆ ਵੀ ਨਹੀਂ ਦੂਜਾ ਬੰਦਾ ਜਿੱਤ ਰਿਹਾ, ਵੀ ਨਹੀਂ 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 ਹਨੇਰਾ ਹੋ ਗਿਆ ਜੀ, ਹੁਣ ਮੈਚ ਨਹੀਂ ਹੋ ਸਕਦਾ, ਅੰਪਾਇਰ ਨੇ ਗਲਤ ਫੈਸਲਾ ਦੇਤਾ ਜੀ, ਅਸੀਂ ਨਹੀਂ ਖੇਡਣਾ। ਜਿਵੇਂ ਪੁਰਾਣੀ ਕਹਾਵਤ ਹੈ ਵੀ ਨਾ ਖੇਡਣਾ ਨਾ ਖੇਡਣ ਦੇਣਾ, ਕੁੱਤੀ 'ਚ ਪਾਣੀ ਰੋੜ੍ਹ ਦੇਣਾ।